ਯਾਰ ਪਤਾ ਨਹੀਂ ਕਿਹੜਾ
ਮੈਂ ਭਾਈ ਇੱਧਰ ਜਮਦੂਤ ਦਾ ਝੋਟਾ ਖੜਾ ਮਨੇ ਹੈ।
54 0।
ਮੈਂ ਕਹਿੰਦਾ ਇਹ ਉਰੇ ਇਹੀ ਹੈ ਪ੍ਰਧਾਨ ਨਾ ਬੜਾ ਸਭ ਤੇ ਹਾਲ ਦੀ ਘੜੀ।
ਹਾਂ ਹਾਂ, ਇੱਕ ਇਹਨਾਂ ਨੇ ਹੋਰ ਕਰਤਾ ਹੁਣ।
ਹੁਣ 50 75 ਹੀ ਆਇਆ ਫਿਰ
ਇਹਦੀ ਵੀ ਨਹੀਂ ਇੰਨੀ ਕਟਾਈ ਹੈਗੀ
ਜਿੰਨੀ ਇਹਦੀ ਕਟਾਈ ਹੈ ਪ੍ਰਧਾਨ।
ਇਹਦੀ ਕਟਾਈ ਆ,
ਇਹ ਕਿਆ ਚੱਕਰ ਹੈ?
ਪਤਾ ਨਹੀਂ ਆ ਨੇੜੇ ਇਹਦੇ ਆ।
ਮੈਂ ਇਹਦੇ ਹਿਸਾਬ ਨਾਲ ਵੀ ਜਿੰਨੇ ਟਾਇਰ ਛੋਟੇ ਉਨੀ ਕਟਾਈ ਜ਼ਿਆਦਾ।
ਹਾਂ, ਪਰ ਇਹ ਤਾਂ ਐ ਲੱਗਦਾ ਵੀ ਪੂਰੇ ਹੀ ਇਕੱਠ ਹੋ ਜਾਂਦਾ ਪੂਰੇ ਹੀ।
ਵੀ ਬੰਦਾ ਗੇਰ ਦੂਗਾ ਉੱਪਰ ਤੇ।
ਹਾਂ, ਜਲੇਬੀ ਵਾਲੀ ਕੰਮ ਇਹਦਾ ਮੈਂ ਦੇਖਿਆ ਪਹਿਲੇ ਦਿਨ ਇਹੀ ਚਲਾਇਆ ਤਾ ਮੈਂ।
ਹਾਂ ਪ੍ਰਧਾਨ, ਇਹ ਭੱਜਦਾ ਵੀ ਜ਼ਿਆਦਾ ਹੈ। ਆ ਦੇਖ, ਇਹਦੇ ਚਾਰ ਗੇਅਰ ਹੈ।
ਇੱਕ ਹੋਰ ਹੈ, ਇਹਦੇ ਗੇਅਰ ਵੀ ਚਾਰ ਆ।
ਹਾਂ, ਇਹ ਕਾਮਯਾਬ ਹੈ। ਲੋ ਜੀ ਬਾਈ ਪ੍ਰਧਾਨ ਜੀ, ਹੋ ਗਿਆ ਸੌਦਾ ਕੰਪਲੀਟ?
ਹਾਂ, ਹੋ ਗਿਆ ਸਭ ਤੋਂ। ਹਾਂ ਹਾਂ, ਸਬਸਿਡੀ ਕਰਤੀ, ਛਤਰੀ ਵਿੱਚ ਕਟਾਤੀ ਬਾਈ ਇਹਨੂੰ 3000 ਰੁਪਏ ਦੀ।
ਸਬਸਿਡੀ ਮਿਲ ਗਈ ਸੀ? ਬਸ ਠੀਕ ਹੈ, ਨਿਬੇੜ ਤਾਂ ਉਹਦਾ ਕੰਮ।
ਹਾਂ, ਹੁਣ ਸਾਰਾ ਇਹਨਾਂ ਦਾ ਕਲੀਅਰ ਆਪਣਾ।
ਛਤਰੀ ਹਲੇ ਰਹਿੰਦੀ ਉਹਦੀ ਜੱਤੀ, ਇੱਕ ਸਾਲ ਹੋ ਗਏ।
ਛਤਰੀ ਰਹਿੰਦੀ ਦੀ। ਹਾਂ, ਹੁਣ ਛਤਰੀ ਹੁੱਡ ਵਾਲੀ ਲਵਾਵਾਂਗੇ ਹਮਨੇ।
ਲਓ ਜੀ ਬਾਈ, ਚੱਕ ਲੈ ਪੰਪ।
ਸਟਾਰਟ ਉੱਚੀ ਬਹਿ ਕਰਦਾ।
ਹੋਰ ਕਿਆ ਆ ਗਿਆ? ਜਾਨਵਰ ਆ ਗਿਆ।
ਲੈ ਤੁਸੀਂ ਸਭ ਲੋਕ ਕੰਮ ਲਾ ਦੇਣੇ। ਹਾਂ,
ਕਹ ਲੋਕ ਕੰਮ ਲਾ ਰਹੇ ਨੇ। ਉਹ ਜਾਨਵਰ ਆ ਗਿਆ ਪੂਰੀ। ਇਹ ਤਾਂ ਮਹਿਕਲ ਚ ਵੀ ਹੈਗਾ ਜਾਨਵਰ।
ਮੈਂ ਕਾਲੇ ਕਿ ਤਾਂ ਦਿਖਦਾ ਹੈਗਾ ਮੰਨੀ ਨਹੀਂ, ਪਹਿਲਾਂ ਮੈਂ ਆਪੇ ਕਰਦਾ ਤਾ। ਅੱਜ ਅਸੀਂ ਸੁੱਕੇ ਵਾਲੀ ਲੱਗੇ ਆ, 2 ਸਾਲ ਹੀ ਹੋ ਗਏ ਵੀ ਤਾਂ ਲੱਗਿਆ ਕਰਾਉਣ, ਨਹੀਂ ਤਾਂ ਮੈਂ ਆਪੇ ਕਰ ਦਿੰਦਾ ਤਾ।
ਹਾਂ, ਇਹ ਤਾਂ ਹੈ। ਲੋ ਜੀ ਬਾਈ,
ਯਾਰ ਚਾਹ ਪਿਲਾ ਯਾਰ ਕਹਿੰਦਾ।
ਮਨੇ ਚਾਹ ਪੀਣੀ ਹੈ? ਮਨੇ ਦੇਖਤਾ ਕਿਹੜਾ ਵਧੀਆ ਭਮੀਰੀ ਕਿਹੜਾ ਤਾਂ ਰੋਪੜ ਆ ਭਮੀਰੀ ਹੈ। 50 ਪੰਜਾੜੀ 51 5 52 10। ਕਿੰਨੇ ਟਰੈਕਟਰ, ਬੱਲੇ ਬੱਲੇ।
ਆਇਆ ਭਾਈ ਹਮਨੇ।
ਇੰਨੀ ਦੂਰ ਦੇ ਆਏ ਆ, ਤੁਸੀਂ ਤਾਂ ਕਹਿੰਦੇ ਜਲੇਬੀ ਨੂੰ।
ਬਾਈ ਚਾਹ ਪਿਲਾ ਦੋ ਯਾਰ।
ਚਾਹ ਤਾਂ ਬਾਈਆਂ ਦੋ ਵਾਰੀ ਪੁੱਛ ਲਿਆ, ਪਰ ਤੁਸੀਂ ਹੈ ਨਹੀਂ ਤੇ।
ਕਿੰਨੇ ਘੰਟੇ ਚੱਲਿਆ ਤਾਂ? 106।
ਪ੍ਰਧਾਨ, ਬਹੁਤ ਛੇਤੀ ਸਰਵਿਸ ਹੋ ਗਈ, ਟਾਈਮ ਹੀ ਨੀ ਲਾਇਆ।
ਸਰਵਿਸ ਬਾਈ ਦੇਖ ਤਾਂ ਲੈ, ਐਮਰਜੈਂਸੀ ਜੇ ਲਿਆਂਦਾ ਫਿਰ ਆਪਾਂ ਨੇ ਸਿੱਧਾ ਹੀ।
ਹਲੇ ਤਾਂ ਵੱਧ ਟਾਈਮ ਲੱਗਦਾ ਨਹੀਂ,
ਗਿਣ ਕੇ
ਹਲੇ ਬਾਈ ਕਹਿੰਦਾ ਵੱਧ ਟਾਈਮ ਲਾਤਾ।
ਵੱਧ ਟਾਈਮ ਲੱਗ ਗਿਆ ਚਲੇ।
ਪੀਜੀ ਵਾਲਾ ਹੀ ਕੰਮ ਆ ਯਾਰ
ਇੰਨਾ ਟਾਈਮ ਤਾਂ ਲਾਉਣਾ ਨਹੀਂ।
ਹਾਂ,
ਵੀ ਗੋਲੀਆਂ ਦੇ ਕੇ ਚਾਰ
ਹਲੇ ਆਉਣਾ ਕਿ ਕਹਿੰਦਾ ਮੈਂ ਦਾੜੀ ਦੂੜੀ ਕਟਾ ਲੈਂਦਾ ਇਹਨੇ ਨੂੰ, ਮਤਲਬ ਲੱਗਿਆ ਨਹੀਂ ਟਾਈਮ ਨਾ।
ਨਹੀਂ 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 ਨਹੀਂ,
ਲੱਗਿਆ ਤਾਂ ਉੱਥੇ ਦੇਖਣ ਕੋਈ ਇੱਧਰ ਉੱਧਰ ਨੂੰ ਹਜਾਮਤ ਲੈ।
ਪ੍ਰਧਾਨ ਹੋ ਗਿਆ ਜੂੰਦਾ।
ਹਾਂ, ਬਾਈ ਨੇ ਕਰਤਾ ਅਰਥ ਹੋਈ ਵੀ ਦੀ ਤਾਰ ਇੱਕ।
ਹਾਂ, ਕੋਈ ਤਾਰ ਦਾ ਚੱਕਰ ਤਾਂ ਉਹੀ ਕਹਿੰਦੇ ਆਪਾਂ ਨੂੰ ਨੌਲੇਜ ਨਹੀਂ ਨਾ ਹੈਗੀ।
ਹਾਂ, ਆਪਾਂ ਨੌ ਦੀ ਨਹੀਂ ਹੈਗੀ।
ਹੈ ਇੱਕ ਬਰੀਕੀ ਜਿਹਾ ਕੰਮ ਤਾਂ।
ਬਾਈ ਕਹਿੰਦਾ ਤੂੰ ਕਹਿੰਦਾ ਰਿਲੇਨ ਤੇਰਾ ਸਾਰਾ ਕੁਝ ਕਰ ਦੇਣਾ, ਪਰ ਰੌਲਾ ਨਾ ਪਾ।
ਆ ਪੀਜੀ ਆ ਕੇ ਪ੍ਰਧਾਨ।
ਹਾਂ, ਹੁਣ ਕਿੰਨੀ ਲੱਗਦਾ
ਲੈ ਛੋਟੀ ਥੋੜੋ ਬੈਟਰੀ ਐਡੀ ਉਹ ਹੁੰਦੀ ਸਾਰੇ ਟਰੈਕਟਰਾਂ ਦੀ।
ਦੀ ਹੈ ਇਹ।
ਕਿੰਨੇ ਐਂਪੀਅਰ ਦੀ? 90 ਦੀ ਜੀ। ਅੱਛਾ, ਉਹ ਇਹ ਬੈਟਰੀ ਬਹੁਤ ਟਾਈਮ ਕੱਢਦੀ ਜਿਹੜੀ ਨਾਲ ਦੀ ਹੁੰਦੀ ਹੈ ਬਾਈ।
ਉਹ ਠੀਕ ਆ, ਠੀਕ ਆ।
ਜੇ ਆਪਾਂ ਬਾਰਵਾਂ ਲਈਏ ਚਿੱਟੇ ਵਾਲੀ ਮਿਲਦੀ ਨਹੀਂ ਹੈਗੀ ਬਾਈ, ਲਾਲ ਵਾਡੀ ਵਾਲੀ ਆ ਜਾਂਦੀ ਹੈ।
ਐਕਸਾਈਡ ਐਕਸਾਈਡ
ਅੱਛਾ ਜੀ।
ਉਹ ਟਾਈਮ ਘੱਟ ਕਰਦੀ ਪ੍ਰਧਾਨ।
ਇਹ ਚਾਰਜ ਰੱਖੇ ਕਰ, ਪਿੰਡ ਵੱਲ ਗੇੜਾ ਦੇ ਦੇ ਕਰ ਇੱਕ।
ਨਹੀਂ ਨਹੀਂ, ਚਾਰ ਦਿਨ ਆਪਣੇ ਹੋ ਗਏ ਨਾ
ਹਾਂ
ਹਾਂ,
ਹਾਂ, ਉਹਦੇ ਕਰਕੇ
ਉਹ ਚਾਰਜਿੰਗ ਛੱਡ ਗਿਆ।
ਹਮਨੇ ਹੁਣ ਤੂੰ ਐਂ ਕਰੀ ਨਿਗਾਹ ਰੱਖੀ ਵੀ ਪ੍ਰਧਾਨ ਕਿੰਨੇ ਦਿਨ ਬਾਅਦ ਟਰੈਕਟਰ ਕੱਢਦਾ ਹੈ।
ਤੂੰ ਕਹਿ ਕੇ ਉਹ ਕਢਾ ਦੇ ਕਰਨਾ ਯਾਰ ਵੀ।
ਨਹੀਂ, ਮੈਂ ਇੱਕ ਸੁੱਚੇ ਲਾਉਣੀ ਆ, ਤੁਹਾਡੇ ਕੋਲ ਹੈਗੀ ਉਰੇ?
Power cut.
ਹਾਂ, ਮਾਨੀ ਤਾਂ ਅੱਜੇ ਲਵਾ ਲੈਂਦੇ ਆ।
ਹੁਣੇ ਨਹੀਂ ਉਰੇ, ਰੋਪੜ ਮਿਲੂਗੀ ਉਹ ਪਾਵਰ ਕੱਟ।
ਰੋਪੜ ਨਹੀਂ, ਚਮਕੌਰ ਸਾਹਿਬ ਵੀ ਮਿਲ ਜੂਗੀ।
ਦੇਖ ਲੂੰਗੇ, ਚੱਲ ਆਪਾਂ ਨੇ ਜਾਣੀ ਉੱਥੇ ਨੂੰ।
ਹਾਂ, ਆਪਣੇ ਲਵਾ ਕੇ ਲੈ ਕੇ ਜਾਣੀ ਜਾਂਦੇ ਪੈਣੇ।
ਵੈਸੇ ਲੋੜ ਤਾਂ ਪੈਂਦੀ ਨਹੀਂ ਪ੍ਰਧਾਨ।
ਉਹਨੇ ਨਹੀਂ ਉਹਦੀ ਜਾਣੀ ਕਰ ਲਵੇ ਯਾਰ।
ਉਹ ਬੜੀ ਬਹੁਤ ਹੈ, ਐਡੀ ਬੜੀ ਹੈ, ਮੈਂ ਤਾਂ ਹੀ ਨਹੀਂ ਲਵਾਈ।
ਇੱਕ ਛੋਟੀ ਆ ਗਈ।
ਉਹ ਚਾਬੀ ਖੋ ਜਾਂਦੀ ਜਿਹੜੀ ਮੈਂ ਲਵਾਈ ਵੀ ਉਹਦੀ।
ਹਾਂ।
ਹੂੰ ਭਾਈ, ਪ੍ਰਧਾਨ ਨੂੰ ਚਾਹ ਪਿਲਾਤੀ ਦੀ।
ਨਾ ਵੀਰ, ਬਾਈ ਕਹਿੰਦਾ
ਸੇਫਟੀ ਦਾ ਸੇਫਟੀ ਤੋਂ
ਨਹੀਂ, ਮੈਂ ਪੀਣੀ ਨਹੀਂ ਹੈਗੀ ਚਾਹ।
ਪੀਣੇ ਨਹੀਂ ਜੀ। ਅਸੀਂ ਤਾਂ
ਕਿਆ ਹੋ ਗਿਆ?
ਉਹਨੇ ਜਵਾਕਾਂ ਨੇ ਮੈਨੂੰ ਪੁੱਛ ਲਿਆ।
ਬਹੁਤ ਗਏ ਜੀ, ਤੁਹਾਡੇ ਵਾਸਤੇ ਆਉਂਦੇ ਜਾ ਬਾਈ।
ਹਾਂ।
ਹਾਂ, ਮੈਂ ਕਿਹਾ ਨਹੀਂ ਬੱਚੇ, ਚਾਹ ਪੀਣੀ ਨਹੀਂ ਹੈਗੀ।
ਆਹੋ, ਚਾਹ ਵੀ ਛੱਡ ਗਿਆ ਪ੍ਰਧਾਨ ਤਾਂ ਦੇਖੋ ਇੱਧਰ।
ਨਹੀਂ, ਮੈਂ ਸਵੇਰੇ ਹੁਣ
ਤੁਹਾਡੇ ਵਾਸਤੇ ਆਉਂਦੇ ਵੀਰੇ ਕਹਿਤਾ।
ਠੀਕ ਹੈ।
ਚਾਹ ਵੀ ਪਾਣੀ।
ਪ੍ਰਧਾਨ ਇੰਨਾ ਵੀ ਢਿੱਲਾ ਮਿੱਸਾ ਨਹੀਂ ਹੈਗਾ।
ਆਮਨੇ ਉਰੇ ਨਜ਼ਾਰਾ ਹਨਾ।
ਉਰੇ ਏਜੰਸੀ ਬੜੀ ਆ ਬਾਈ।
ਦੋ ਦੋ ਖਾ ਲਏ ਕੁਲਚੇ ਵਿੱਚ ਨਿੰਬੂ ਨਿਚੋੜ ਕੇ ਖਾ ਕੇ ਲੈ ਕੇ ਆਏ।
ਵਾਹ ਜੀ ਵਾਹ।
ਪ੍ਰਧਾਨ ਨੇ ਪਾਰਟੀ ਕਰਤੀ, ਦੋ ਦੋ ਕੁਲਚੇ ਖਿਲਾਤੇ ਅੱਜ, ਹਨਾ ਮਲੇ।
ਉਧਰ ਪਿੰਡ ਗੋਣੇ ਵਾਲਾ ਲੱਗਿਆ ਹੋਇਆ।
ਕਿਹੜੇ?
ਓਹੋ, ਚੰਨੀ ਨੇ ਆਉਣਾ ਤਾਂ ਅੱਜ।
ਅੱਛਾ, ਉਹ ਆਇਆ ਹੋਇਆ ਚੰਨੀ ਦਾ।
ਚੰਨੀ ਨੇ ਆਉਣਾ ਤਾਂ ਗੋਣੇ ਵਾਲਾ ਲੱਗਿਆ ਹੋਇਆ।
ਚਲੋ ਬਾਬਾ, ਖਿੱਚ ਰੋ ਉਧਰ ਨੂੰ।
ਨਹੀਂ, ਹੁਣ ਤਾਂ ਲੰਘ ਜਾਣਾ ਉਹਨੇ ਇੰਨੇ ਨੂੰ।
ਇੰਨਾ ਟਾਈਮ ਥੋੜੀ ਇਹਦੇ ਕੋਲ।
ਪੂਰੀ ਨੂੰ ਪੁੱਛਦਾ ਫਿਰ ਮੈਂ।
ਲੱਡੂ ਲੁੱਡੂ ਖਾ ਕੇ ਆਉਣਾ ਉਹ ਅੱਜ ਤਾਂ।
ਹਾਂ ਹਾਂ, ਪੱਕਾ। ਧੰਨਵਾਦ ਆ ਭਾਈ ਦੋਏ ਅਮਨਿਆਂ ਦਾ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਪਹੁੰਚ ਗਿਆ ਪ੍ਰਧਾਨ।
ਹਾਂ, ਅਮਨੇ ਫਿਰ ਆਇਆ ਵੀ।
ਟਾਇਰ ਤਾਂ ਨਹੀਂ ਕਢਾਉਣੇ ਪ੍ਰਧਾਨ, ਦੇਖ ਲੈ ਹੁਣ।
ਪੁੱਠੇ ਕਰਾਉਣੇ ਦੇਖ ਲੈ।
ਨਹੀਂ, ਟਾਇਰ ਨਹੀਂ ਬਾਹਰ ਕੱਢਣੇ।
ਹਾਂ,
ਨਾ।
ਉਹ ਉਹਦੇ ਕੱਢੇ ਹੋਏ ਉਹਦੇ ਪੁੱਠੇ ਕਰ।
ਦੇਖ ਲੈ ਇਹ।
ਨਹੀਂ ਨਹੀਂ, ਉਹ ਟਾਇਰ ਨਹੀਂ ਬਾਹਰ ਕੱਢਣੇ ਫਿਰ।
ਉਹ ਦੇ ਪੁੱਠੇ।
ਉਹ ਤਾਂ ਕੰਪਨੀ ਵੱਲੋਂ ਹੀ ਉਹਦੇ ਆਏ ਅਮਨੇ ਉਹਦੇ ਸਾਰੇ।
ਉਹ ਦੇ ਪੁੱਠੇ।
ਇਹਦੇ ਵੀ ਨਹੀਂ ਇੰਨੀ ਕਟਾਈ ਹੈਗੀ।
ਜਿਹਨੇ ਇਹਦੀ ਹੈ।
ਜਿੰਨੀ ਇਹਦੀ ਕਟਾਈ ਹੈ ਪ੍ਰਧਾਨ, ਇਹ ਕਿਆ ਚੱਕਰ ਹੈ?
ਇਹਦੀ ਕਟਾਈ ਆ। ਪਤਾ ਨਹੀਂ ਆ ਨੇੜੇ ਇਹਦੇ ਆ।
ਮੇਰੇ ਹਿਸਾਬ ਨਾਲ ਵੀ ਜਿੰਨੇ ਟਾਇਰ ਛੋਟੇ ਉਨੀ ਕਟਾਈ ਜ਼ਿਆਦਾ।
ਹਾਂ, ਪਰ ਇਹ ਤਾਂ ਐ ਲੱਗਦਾ ਵੀ ਪੂਰੇ ਹੀ ਇਕੱਠ ਹੋ ਜਾਂਦਾ ਪੂਰੇ ਹੀ।
ਵੀ ਬੰਦਾ ਗੇਰ ਦੂਗਾ ਉੱਪਰ ਤੇ।
ਹਾਂ, ਜਲੇਬੀ ਵਾਲੀ ਕੰਮ ਹੀ ਤਾਂ ਮੈਂ ਦੇਖਿਆ ਪਹਿਲੇ ਦਿਨ ਇਹੀ ਚਲਾਇਆ ਤਾ ਮੈਂ।
ਹਾਂ ਪ੍ਰਧਾਨ, ਇਹ ਭੱਜਦਾ ਵੀ ਜ਼ਿਆਦਾ ਹੈ। ਆ ਦੇਖ, ਇਹਦੇ ਚਾਰ ਗੇਅਰ ਹੈ।
ਇੱਕ ਹੋਰ ਹੈ, ਇਹਦੇ ਗੇਅਰ ਵੀ ਚਾਰ ਆ।
ਹਾਂ, ਇਹ ਕਾਮਯਾਬ ਹੈ। ਅਮਨੇ, ਇਹਦੇ ਚਾਰ ਗੇਅਰ ਆ ਭਾਈ।
ਹਾਂ, ਇਹੀ ਦੇਖਿਆ ਤਾਂ ਪੁੱਥਾ।
ਪ੍ਰਧਾਨ ਨਾਲ ਤਿੰਨ ਕਾਤੇ ਯਾਰ, ਉਹ ਬੜਾ ਨਾਲੇ।
ਬਾਈ ਯਾਰ ਆਏਗਾ ਤੇ ਯਾਰ ਪਵਾ ਯਾਰ, ਇੱਕ ਗੇਮ ਪਵਾ ਇਹਨਾਂ ਦੇ।
ਹਾਂ, ਇਹਨੂੰ ਕਿਹੜਾ ਵੀ ਇੱਕ ਗੇਅਰ ਪਾਓ ਅੱਜ।
ਉਧਰ ਤਿੰਨ ਆ ਬਾਈ, ABC।
A B C, ਹਾਂ, ਤਿੰਨ।
ਬਾਈ ਇੰਨਾ ਇਕੱਠਾ ਕਾਹਦੇ ਹੋ ਕੇ ਬੈਠਾ?
ਹਾਂ, ਇਹ ਕਾਮਯਾਬ ਹੈ। ABC।
ਇੰਨਾ ਇਕੱਠਾ ਕਾਹਦੇ ਹੋ ਕੇ ਬੈਠਾ ਤੂੰ?
ਆ ਗਏ, ਆ ਗਏ। ਇਕੱਠਾ ਤਾਂ ਨਹੀਂ, ਖੁੱਲਾ ਹੀ ਬੈਠਾ। ਉਨੀ ਜਗ੍ਹਾ ਘੱਟ ਹੈ।
ਨਹੀਂ ਨਹੀਂ, ਜਗ੍ਹਾ ਹੈ ਘੱਟ ਥੋੜੀ ਜਿਹੀ ਆਪਣੇ।
ਹਾਂ,
ਉਹ ਵੀ ਲੱਗਿਆ ਹੋਇਆ।
ਹਾਂ, ਉਹ ਖੁੱਲਾ ਥੋੜਾ।
ਉਹ ਨਹੀਂ, ਅਜੇ ਕੋਟੇ ਬਹੁਤ ਬੜਾ ਪਾਇਆ ਵਾ ਪ੍ਰਧਾਨ ਨੇ ਦੇਤਾ ਸੀ।
ਲੈ ਕੋਟ ਨੂੰ ਤੇ ਟਰੈਕਟਰ ਤੇ ਵੀ
ਉਹ ਨਹੀਂ, ਕੋਟ ਕਰਦੇ ਹੁਣ ਕਿਤੇ।
ਨਹੀਂ, ਮੋਟਾ ਕੋਟ ਆ।
ਕਿਤੇ ਟਰੈਕਟਰ ਤੇ ਬੜਾ ਕੋਟ ਪਾ ਲਿਆ।
ਮੇਰੀ ਗੱਲ ਸੁਣ ਲੈ ਪ੍ਰਧਾਨ, ਉਦਾਂ ਬਾਂਹ ਦਾ ਸਾਈਜ਼ ਦੇ ਲੈ, ਕੋਟਮਾ ਦੇ ਲੈ, ਫੁੱਲ ਕੇ ਕਿੱਡਾ ਹੋਇਆ ਪਿਆ।
ਉਹ ਨਹੀਂ ਬਾਈ, ਮੈਂ ਲੱਤਾਂ ਦੇ ਕਹਿੰਦਾ,
ਹਾਂ,
ਹਾਂ, ਨਹੀਂ ਨਹੀਂ, ਸ਼ਾਇਦ ਤਾਂ ਉਹੀ ਲੱਗਦਾ ਮੈਨੂੰ।
ਲੱਤਾਂ ਇਕੱਠਾ ਜਿਹਾ ਬੈਠਾ ਥੋੜਾ ਫਰਕ। ਨਹੀਂ,
ਆਏ ਕਰ, ਉਹ ਇਹ ਤੇ ਛੋਟਾ ਪਰ ਲੈ, ਇਹ ਤੇ ਉਹਦਾ ਦੇਖ ਲੈ ਸਾਈਜ਼ ਜਾ ਤੈਨੂੰ।
ਆਹ ਵਾਲਾ।
ਹਾਂ, ਇਹ ਉਹ ਤੇ ਵੀ ਛੋਟਾ ਏ। ਸਾਈਜ਼ ਇੱਕੇ ਹੁੰਦਾ ਸਾਰਿਆਂ ਦਾ।
ਉਹ ਨਹੀਂ ਯਾਰ,
ਉਹ ਮੈਂ ਮੰਨਦਾ ਹੀ ਨਹੀਂ ਪ੍ਰਧਾਨ ਇਹ। ਹਾਂ,
ਆਹ ਜ਼ਿਆਦਾ ਛਾਤੀ ਪਰੇ ਆ ਗਿਆ ਤਾਂ ਕੰਮ।
ਲੈ।
ਨਹੀਂ, ਸੀਟ ਪਿੱਛੇ ਕਰ।
ਮੈਂ ਉਹਦਾ ਨਹੀਂ ਸਮਝ ਗਿਆ, ਊਂ ਗੱਲ ਕਰਦਾ।
ਉਹਦੇ ਥੱਲੇ ਪਹਿਲੇ ਥੱਲੇ ਪਹਿਲੇ ਲੱਗੀ ਵੀ, ਉਹ ਦੇਖ ਦੂਏ ਪਾਸੇ ਮੈਂ ਹੋਰ ਥੱਲੇ ਦੱਬ।
ਉਹ ਆਹ ਦੇਖ ਆਹ।
ਹਟ ਜਾ, ਹਟ ਜਾ।
ਆਹ ਆਹ।
ਉਹ ਹਾਂ।
ਉੱਪਰੋਂ ਚੱਕ, ਉੱਪਰੋਂ ਚੱਕ ਲੈ ਇਹਨੂੰ।
ਲੈ ਜਾ ਪਿੱਛੇ ਲੈ।
ਲੈ।
ਹਾਂ, ਹੁਣ ਤਾਂ ਬੜਾ ਹੁਣ ਨਹੀਂ ਬਾਈ ਦਾ, ਮੈਂ ਕਿਹਾ ਛਾਤੀ ਨਾਲੇ ਲੱਗੀ ਮੇਰੇ ਲੱਤਾਂ।
ਹਾਂ, ਫੇਰ ਹੋ ਗਿਆ ਉੱਡਾ ਹੀ। ਲੈ।
ਇੰਨਾ ਗਿਆ ਯਾਰ, ਇੰਨਾ ਖੁੱਲਿਆ।
ਉਹ ਨਹੀਂ, ਉਹ ਦੇਖ ਲੈ।
ਲੈ।
ਇੰਨਾ ਖੁੱਲਿਆ ਯਾਰ ਇਹ।
ਨਹੀਂ, ਉਹੀ ਕੁਛ ਹੈ, ਭੁਲੇਖਾ ਲੱਗ ਗਿਆ ਤੈਨੂੰ।
ਹਮਲੇ ਨਹੀਂ ਉਨਾ ਹੀ ਯਾਰ। ਭੁਲੇਖਾ ਹੀ ਆ।
ਆਹ ਲੱਗਿਆ ਬਾਈ ਤੇ ਸਟੀਅਰਿੰਗ।
ਇੰਜਣ ਉਂਜਣ ਸੇਮ ਜਿਹੇ ਹੀ ਇਹਨਾਂ ਦੇ ਸਾਰਾ ਕੁਛ
ਸਟੀਅਰਿੰਗ ਦੂਆ ਆ ਤਾਂ ਲੱਗਣਾ ਨਹੀਂ ਤਾਂ।
ਹੈ ਪ੍ਰਧਾਨ।
ਇਹਦਾ ਤਾਂ ਲੱਗਣਾ, ਹਾਂਜੀ।
ਇੰਜਣ ਉਂਜਣ ਜੇ ਸੇਮੇ ਹੁੰਦੇ, ਪਰ ਇੰਜਰਾਂ ਦਾ ਹੀ ਫਰਕ ਹੈ।
ਸੇਮ ਹੀ ਇੰਜਨ। ਹਾਂ।
ਪਰ ਉਹ ਆ ਸਾਇਲੈਂਟ ਹੈ।
ਹਾਂ।
ਯਾਰ ਇਹਨਾਂ ਦਾ ਆਹੀ ਫਾਇਦਾ, ਦੂਏ ਦਾ ਰਾਟੇ ਪਾਈ ਜਾਂਦੇ ਨੇ
ਹੂੰ
ਪਰ ਮੈਂ ਦੇਖਿਆ
ਬੇਫਾਲਤੂ।
ਹੂੰ
ਹਲੇ ਗੱਡੀ ਵੀ ਆਵਾਜ਼ ਕਰਦੀ ਆ, ਟਰੈਕਟਰ
ਇਹ ਨਹੀਂ ਕਰਦਾ।
ਨਹੀਂ ਹੈਗਾ ਜਮਾਂ ਹੀ
ਆਵਾਜ਼ ਨਹੀਂ ਕਰ ਸਕਦਾ।
ਮੈਂ ਕੋਟ ਮਾਨੇ ਏਜੰਸੀ ਵਾਲੇ ਨੇ ਗਿਫਟ ਕਰਿਆ।
ਇਹਨਾਂ ਦਾ ਇੱਕ ਵੀ ਪਰਫੈਕਟ ਹੈ। ਹਾਂ, ਇਹਨਾਂ ਨੇ ਦਿੱਤਾ, ਹੁਣੇ ਹੀ ਦਿੱਤਾ ਮੈਨੂੰ।
ਏਜੰਸੀ ਵਾਲਿਆਂ ਨੇ
ਰੈੱਡ ਟੇਪ ਦਾ ਪੈਸੇ ਲਾਏ ਵੇ ਆ।
ਹਾਂ, ਐ ਚਾਹ ਪੀ ਲਓ ਕਹਿੰਦੇ ਠੰਡੀ ਹੋ ਗਈ।
ਚਲੋ ਲੈ ਅੱਜ ਬਾਈ ਡੀਲ ਹੋਈ ਤੀ ਚਾਹ ਦੀ ਸਾਡੀ, ਪ੍ਰਧਾਨ ਮੁੱਕਰ ਗਿਆ ਯਾਰ।
ਜਗ੍ਹਾ ਬਸ
ਹੁਣ ਪ੍ਰਧਾਨ ਦੇਖ ਲੈ ਫਿਰ, ਹੁਣ ਪੀਣ ਲੱਗ ਗਿਆ, ਦੇਖ ਲੈ।
ਹਾਂਜੀ ਹਾਂ, ਠੀਕ ਆ ਬਾਈ ਜੀ, ਕੀ ਹਾਲ ਆ ਬਾਈ? ਵਧੀਆ ਵਧੀਆ ਜੀ,
ਹੈ ਹਾਂ, ਕੀ
ਤੇ ਵੀ ਜੱਗੇ ਡੈਡੀ ਵਾਲੀ ਗੱਲ ਕਰਤੀ।
ਹੋਰ ਠੀਕ ਠਾਕ ਆ ਜੀ?
ਕਹਿੰਦਾ ਵੀ ਕੁਛ ਵੀ ਨੀ ਪੀਣ ਦੇਣਾ।
ਹਾਂ,
ਜਿਹੜਾ ਮਾਡਲ ਜਿਹਦਾ ਨਹੀਂ ਆਇਆ ਹਜੇ
ਪਤਾ ਨਾ ਗਰੀਸ ਤਾਂ ਨਹੀਂ ਕਰਿਆ ਜਿੱਦਾਂ ਲਵਾ ਲਿਆ ਆਪਾਂ ਨੇ, ਗਰੀਸ ਤਾਂ ਨਹੀਂ ਕਰਿਆ।
ਹੈ? ਨਹੀਂ, ਹੁਣ ਬਾਈਆਂ ਤੇ ਕਰਾਤਾ ਸਾਰਾ।
ਨਾ ਨਾ ਠੀਕ।
ਰੀਸੇ ਹੋ ਰਿਹਾ, ਹੋਰ ਤੇ ਹੋ ਰਿਹਾ।
ਗਰੀਸੇ ਆ।
ਚੋਰੀ ਕਰਾਇਆ ਤੇ ਮੈਂ ਚੋਰੀ ਬੁੱਕ ਕਰਾਇਆ।
ਹੈ।
ਬਾਈ ਆਪਣੀ ਵੀਡੀਓ 'ਚ ਡੀਲ ਹੋਈ ਤੀ ਨਾ, ਪ੍ਰਧਾਨ ਕਹਿੰਦਾ ਮੈਂ ਚਾਹ ਨਹੀਂ ਪੀਂਦਾ।
ਇੱਕੋ ਜਿਹਾ ਸੀ ਨਾ ਜੀ ਸਾਰਾ।
ਹਾਂਜੀ ਹਾਂ, ਪਹਿਲਾਂ ਬਾਈ ਨੇ ਜਵਾਬ ਦੇ ਦਿੱਤਾ ਸੀ,
ਆ ਦੇਖੋ ਹੁਣ 2 ਮਿੰਟ ਦੇ ਵਿੱਚ ਹੀ ਦੇਖ ਲੈ।
ਹੁਣ ਆਪਣੇ ਆਪ ਬਾਤ ਕਰੋ।
ਆਪਣੇ ਦਾ ਘਰਾਂ ਕਲੇਸ਼ ਕਰਾਉਣਾ ਔਰ ਫਿਰ
ਇਹ ਗੱਲ ਪਾਉਣਾ
ਅੱਛਾ, ਚੋਰੀ ਚੋਰੀ ਪੀਣ ਲੱਗਿਆ।
ਚਲ ਐ ਵੀ ਨਹੀਂ ਕਿਹਾ ਹੁਣ ਵੀ ਜਮੀ ਨਾ ਧਰਮ ਉਧਰ।
ਨੇ ਕੱਟ ਵੀ ਦਿੱਤੀ ਅੱਧੀ।
ਅੱਛਾ ਆ ਉਹਨਾਂ ਨੂੰ ਬਾਤ ਦੀ ਸੱਚੀ ਗੱਲ ਹੈ।
ਹਾਂ, ਉਹਨਾਂ ਨੂੰ ਪੈ ਗਈ।
ਠੀਕ ਹੈ, ਕਰਾਉਗੇ ਅਗਲੇ ਸੇ, ਹਟਦੇ ਨਹੀਂ ਐ। ਭਾਈ ਇੱਧਰ ਜਮਦੂਤ ਦਾ ਝੋਟਾ ਖੜਾ ਮਨੇ ਹੈ।
54 0।
ਮੈਂ ਕਹਿੰਦਾ ਇਹ ਉਰੇ ਇਹੀ ਹੈ ਪ੍ਰਧਾਨ ਨਾ ਬੜਾ ਸਭ ਤੇ ਹਾਲ ਦੀ ਘੜੀ।
ਹਾਂ ਹਾਂ, ਇੱਕ ਇਹਨਾਂ ਨੇ ਹੋਰ ਕਰਤਾ ਹੁਣ।
ਹੁਣ 50 75 ਹੀ ਆਇਆ ਫਿਰ ਪ੍ਰਧਾਨ ਹੈ। ਇਹ ਖੁੱਲਾ ਲੱਗਦਾ ਆਪਣੇ ਵਾਲੇ ਗੱਲ ਤੇ ਕੋਈ ਕੁਛ ਹੈ।
ਨਹੀਂ, ਉਹੀ ਕੁਛ ਆ।
ਫੇਰ ਦੇਖ।
ਟਰੈਕਟਰ ਸਾਰੇ ਉਹੀ ਆ।
ਇਹਦੀ ਸੀਟ ਦਾ ਫਰਕ
ਹਾਂ, ਤਿੰਨ
ਤਿੰਨ ਗੇਅਰ।
ਲੱਗਦਾ ਯਾਰ ਮੈਨੂੰ।
ਤਿੰਨ
ਹੋ, ਇਹਦੀ ਸੀਟ ਦਾ ਫਰਕ ਲੱਗਦਾ।
ਹਾਂ, ਪ੍ਰਧਾਨ ਕਹਿੰਦਾ ਇੱਕ ਗੇਅਰ ਲਵਾਉਣਾ ਜਿੱਕਣਾ 50 50 ਡੀ ਨੂੰ ਹੈ।
ਲੱਗ ਜੂ ਇੱਕ ਗੇਰ ਜੀ ਮੇਰੇ ਵਾਲੇ ਨੂੰ ਇਹਨੂੰ ਇੱਕ ਹੋਰ ਚਾਹੀਦਾ
ਕਿਹੜੇ ਨਹੀਂ ਲੱਗਿਆ ਤਾਂ ਹੋਇਆ ਇਹਨਾਂ ਨੂੰ। ਇੱਧਰਲੇ ਪਾਸੇ ਡੀ ਹੋ ਗਈ,
ਤੇ ਚਾਰ ਗੇਅਰ ਚਾਹੀਦੇ।
ਕਹਿੰਦਾ ਰੋਡ ਵਾਸਤੇ ਦੂਏ ਲੋਡ ਚਾਹੀਦੇ ਆ।
ਨਾ ਇੱਧਰ ਹੋ ਗਿਆ ਨਾ ਡੀ ਵਾਲਾ ਜੀ। ਬਸ ਦੂਏ ਪਾਸੇ ਕਰਿਆ ਹੋਇਆ ਨਾ, ਉਹ ਦੂਏ ਰੋਡ ਤੇ ਨੇ ਦੇਖ ਲੈ।
ਇਹਨੂੰ ਵੇਟ ਕੰਪਨੀ ਵੱਲੋਂ ਹੀ ਆਉਂਦਾ ਵੀਰੇ?
ਨਹੀਂ ਨਹੀਂ ਵੀਰੇ, ਲਵਾਏ ਨਹੀਂ।
ਅੱਛਾ, ਵੇਟ ਕਿਸੇ ਨੂੰ ਵੀ ਨਹੀਂ ਆਉਂਦਾ।
ਨਹੀਂ ਨਹੀਂ, ਵੇਟ ਆਉਂਦੇ ਨਹੀਂ ਜੀ, ਕੰਪਨੀ ਚ ਯਾਨੀ ਕਿ ਲਹਿਦਾ ਹੁੰਦੇ ਨੇ ਜੀ ਉਹ।
ਆਉਂਦੇ ਆ ਬੇਟਾ। ਹਾਂ, ਕੰਪਨੀ ਚ।
ਨਾ ਯਾਰ, 50 75 ਉਹਨੂੰ ਵੀ ਨਹੀਂ ਆਉਂਦੇ।
ਨਹੀਂ, ਇਹ ਤਾਂ ਨਹੀਂ ਵਿੱਚ ਕੱਟਿਆ ਵਾ ਹੁਣ।
ਨਾ ਨਾ, ਇਹ ਤਾਂ ਵੀਰੇ ਇਹ ਤਾਂ ਨਵਾਂ ਦਿੱਤਾ ਸੀਗਾ ਆਪਾਂ, ਉਹਨਾਂ ਨੇ ਨਾ ਕਿਰਪਾਨ, ਡਰਾਈਵਰ ਨੇ ਕਿਰਪਾਨ ਮਾਰੀ ਵਿੱਚ ਭੂੰ ਜੀ ਸੋ ਜਾਂ ਨਵੀਂ ਪਈ ਆ।
ਨਾ ਨਾ ਵੀਰੇ, 50 75 ਨੂੰ ਵੀ ਨਹੀਂ ਵੇਟ ਆਉਂਦੇ।
50 75 ਨੂੰ ਵੀ ਨਹੀਂ ਪਾਉਂਦੇ ਜੀ।
ਤੇ ਵੇਟ ਹੈ ਨਹੀਂ ਉਹ।
ਆ ਲੱਗਿਆ ਵਾ, ਉਰੇ ਲਾਇਆ ਵਾ।
ਪ੍ਰਧਾਨ ਇਹ ਬਾਈ ਆ ਦੇਖੋ ਪ੍ਰਧਾਨ, ਚੱਕੇ ਇਹਦੇ ਪੁੱਠੇ ਪਾਏ ਪਏ ਜੱਗੇ ਮੰਗਣ। ਇੰਨੇ ਕ ਬਾਹਰ ਆਉਣੇ ਟਾਇਰ ਦੇ ਲਾ ਤੇਰੇ।
ਨਹੀਂ, ਮੈਂ ਨਹੀਂ,
ਸਾਡੇ ਵਾਲੇ ਤੇ ਜ਼ਿਆਦਾ ਆਉਂਦੇ, ਇਹਦੇ ਨਹੀਂ ਆਉਂਦੇ ਹੈਗੇ।
ਪਹਿਲਾਂ ਮੈਂ ਜੱਗੇ ਵਾਲੇ ਦੇ ਦੇਖੂੰਗਾ।
ਆਹੀ ਕੋਸਾ ਜੱਗੇ ਵਾਲੇ ਮੰਗਣ ਪੁੱਠੇ ਪਾਏ ਪਏ ਆ। ਆ ਰਿਮ ਦੇਖ ਲੈ ਕਿੰਨੇ ਕ ਬਾਹਰ ਆ, ਇੱਥੇ ਤੇ ਪਤਾ ਲੱਗ ਜਾਣਾ ਤੈਨੂੰ।
ਮੈਨੂੰ ਕੰਬਾਈਨ ਮੈਨੂੰ ਇਹ ਜ਼ਿਆਦਾ ਹੀ ਮਾਰਿਆ ਵਾ ਲੱਗਦਾ ਕਿਤੇ।
ਹਾਂ,
ਉਹ ਨਹੀਂ ਨਹੀਂ ਪੁੱਠੇ ਕਰੇ ਵੇ,
ਉਹ ਆ ਦੇਖਦੇ ਨਹੀਂ ਪ੍ਰਧਾਨ, ਆ ਦੇਖ ਯਾਰ, ਇੱਧਰਲਾ ਟਾਇਰ ਪਰੇ ਲੈ ਗਏ, ਪਰੇ ਵਾਲਾ ਇੱਧਰ ਲਿਆਏ। ਮੈਂ ਇੰਨਾ ਕੇ ਬਾਹਰ ਆ ਜੱਗੇ ਵਾਲੇ John Deere ਦਾ ਵੀ ਮੈਂ ਦੇਖਿਆ।
ਪਰ ਉਹ ਰਿਮ ਵੀ ਬਦਲਾਏ ਵੇ ਆਮਨੇ।
ਉਹ ਨਹੀਂ ਪ੍ਰਧਾਨ,
ਉਹ ਦੇਖ ਰਿਮ ਬਦਲਾਏ ਵੇ, ਰਿਮ ਤਾਂ ਉਹਦਾ ਢੂਹਾ ਅੰਦਰ ਕਰਿਆ ਵਿਆ।
ਉਹ ਮੈਂ ਤੈਨੂੰ ਕਿਹਾ ਉਹੀ ਕਹਿੰਦਾ ਵੀ ਇੱਧਰਲਾ ਟਾਇਰ ਪਰੇ ਲੈ ਗਏ, ਪਰੇ ਵਾਲਾ ਇੱਧਰ ਲਿਆ ਗਏ, ਕੜਾ ਹੀ ਖੋਲ ਕੇ ਲੈ ਗਏ।
ਮੈਂ ਤੇਰੀ ਗੱਲਾਂ ਦਾ ਸਾਰੇ ਅੱਛਾ ਕੜਾ ਹੀ ਖੋਲ ਕੇ ਨਹੀਂ, ਜਿਹੜਾ ਆਹ ਰਿਮ ਆ ਮੇਰੇ ਵਾਲਾ ਤਾਂ ਬਾਹਰ ਨੂੰ ਆ।
ਕੜਾ ਹੀ ਲੈ ਗਏ, ਆਪਾਂ ਨੇ ਕੜਾ ਨਹੀਂ ਖੋਲਿਆ। ਤੁਹਾਡਾ ਤਾਂ ਬਾਹਰ ਨੂੰ ਆ ਯਾਰ। ਇਹ ਟਾਇਰ ਇੱਧਰਲਾ ਖੋਲ ਕੇ ਉੱਧਰ ਲੈ ਗਿਆ, ਗੁੱਲੀਆਂ ਤੇ ਖੋਲਣਾ ਹੈ, ਇਹ ਆਪਣੇ ਆਪ ਪੁੱਠੇ ਹੋ ਜਾਣੇ।
ਯਾਰ
ਮਨੇ ਉੱਪਰ ਰੱਬ ਕੰਨੀ ਨੂੰ ਮੂੰਹ ਕਰਿਆ ਪਿਆ ਏ।
ਰੱਬ ਵੀ ਨਹੀਂ
ਸ਼ੋਅ ਦੇ ਲਾ, ਉੱਪਰ ਨੂੰ ਚੱਕ ਹੁੰਦੀ ਨਾ, ਸਾਡੇ ਵਾਲ ਦੀ ਹੇਠਾਂ ਨੂੰ ਆਉਂਦੀ ਹੈ।
ਹਾਂ, ਹੁਣ ਤਕਨੀਕ ਆ ਗਈ।
ਪ੍ਰੈਸ਼ਰ ਲੱਗ ਜਿਹੜਾ ਸਾਡੇ ਵਾਲਾ ਮਹਿੰਦਰਾ ਉਹਦੀ ਮੂਹਰੇ ਨੂੰ ਗਿਰਦੀ ਹੈ।
ਉਹ ਆਏ ਠੀਕ ਆ ਭਾਈ, ਆਏ ਡੇਢ ਇਹ ਠੀਕ
ਹਾਂ, ਇਹ ਠੀਕ ਆ, ਮੰਨਾ ਕਹਿੰਦਾ ਆਹ ਠੀਕ ਆ ਭਾਈ।
ਗੱਡੀ ਬਣਾਇਆ ਆਏ ਚੜਦੀ ਤਾਂ ਹੈਗੀ ਭਾਈ।
ਹਾਂ ਬਾਈ, ਧੰਨ ਦਾ ਬੰਦੇ ਨੇ ਦਿਮਾਗ ਲਾਇਆ, ਨਾੜੇ ਨਾੜ ਪਈ ਆ ਰੇਲ ਕਿਹੜੀ ਕਿੱਧਰ ਨੂੰ ਜਾਂਦੀ ਹੈ। ਸਿਲੰਡਰ ਤਿੰਨ ਆ ਬਾਈ ਇਹ, 1 2 3, ਤਿੰਨ ਸਿਲੰਡਰ ਚ ਆਉਂਦਾ।
ਚਲ ਮੈंने ਉਰੇ ਆਉਣ ਜਾਣੇ ਹੋਇਆ ਸਾਡਾ ਬਾਈ ਕਹਿੰਦਾ ਟਾਈਮ ਲਾਤਾ ਤੈਨੂੰ ਹੋਰ ਅਸੀਂ।
ਆਉਣ ਜਾਣੇ ਹੋਇਆ। ਨਾ ਨਾ ਮੋਰਿੰਡੇ ਬਾਈ ਐਂ ਤਾਂ ਹੈਗਾ ਵੀ ਏਜੰਸੀ ਬੜੀ ਹੈ, ਸਰਵਿਸ ਸੁਰਵਿਸ ਨੂੰ ਖੁੱਲੀ ਜਗ੍ਹਾ ਹੈ, ਬੰਦੇ ਵੀ ਹੈਗੇ ਆ।
ਹਾਂ, ਤਿੰਨ ਜਾਣੇ, ਚਾਰ ਚਾਰ ਜਾਣੇ ਆ।
ਆਪਣਾ ਤਾਂ ਕੋਈ ਟਾਈਮ ਨਹੀਂ ਲੱਗਿਆ ਯਾਰ, ਆਉਣੇ ਜਾਣੀ ਹੋਇਆ ਵੀ ਘੰਟਾ ਖੰਡ।
ਹਾਂ ਹਾਂ
ਲਓ ਜੀ ਬਾਈ ਪ੍ਰਧਾਨ ਜੀ, ਹੋ ਗਿਆ ਸੌਦਾ ਕੰਪਲੀਟ?
ਹਾਂ, ਹੋ ਗਿਆ ਸਭ ਤਾਂ। ਹਾਂ ਜੀ ਹਾਂ, ਸਬਸਿਡੀ ਕਰਤੀ, ਛਤਰੀ ਵਿੱਚ ਕਟਾਤੀ ਬਾਈ ਇਹਨੂੰ 3000 ਰੁਪਏ ਦੀ।
ਸਬਸਿਡੀ ਮਿਲ ਗਈ ਦੀ? ਬਸ ਠੀਕ ਹੈ, ਨਿਬੇੜ ਤਾ ਉਹਦਾ ਕੰਮ।
ਹਾਂ, ਹੁਣ ਸਾਰਾ ਇਹਨਾਂ ਦਾ ਕਲੀਅਰ ਆਪਣਾ।
ਛਤਰੀ ਹਲੇ ਰਹਿੰਦੀ ਉਹਦੀ ਜੱਤੀ, ਇੱਕ ਸਾਲ ਹੋ ਗਏ।
ਛਤਰੀ ਰਹਿੰਦੀ ਤੀ। ਹਾਂ, ਹੁਣ ਛਤਰੀ ਹੁੱਡ ਵਾਲੀ ਲਵਾਵਾਂਗੇ ਹਮਨੇ।
ਅੱਛਾ, ਦੂਈ ਐਲ
ਪਹਿਲੇ ਟੈਪ ਲਵਾਵਾਂਗੇ, ਲਵਾਵਾਂਗੇ, ਕੋਈ ਨਹੀਂ, ਹੌਲੀ ਹੌਲੀ ਚੱਲਣਾ ਚਾਹੀਦਾ ਹਮਨੇ, ਠੀਕ ਨਹੀਂ ਗੱਲ?
ਪ੍ਰਧਾਨ ਇਹ
ਮਾੜੀ ਸਬਰ ਕਰ ਚੱਲੀਏ ਫਿਰ ਤਾਂ।
ਉਹ ਯਾਰ ਇੱਕੋ ਲੱਖ ਮੂੰਹ ਹਾਜ਼ਮ ਵੀ ਨਹੀਂ ਹੋਣਾ ਹੈਗਾ।
ਪ੍ਰਧਾਨ ਸਾਲ ਹੋ ਗਿਆ?
ਨਹੀਂ, ਸਾਲ ਤਾਂ ਮਾਰਚ 'ਚ ਹੋਣਾ ਹਲੇ, 7 ਮਾਰਚ ਨੂੰ ਲੱਤਾ ਦਾ।
ਅੱਛਾ, 8 ਮਹੀਨੇ ਹੋ ਗਏ।
ਹਾਂ, ਜਾਣੀ ਇੱਕ ਗੱਲ ਆ, ਸਹੂਲਤ ਹੈਗੀ।
ਸਹੂਲਤ
ਬਾਈ ਯਾਰ ਮੈਂ ਇਹ ਚੀਜ਼ ਨੂੰ ਮੈਂ ਕਹਿੰਦਾ ਇਹਨਾਂ ਦੀ ਕੁਆਲਿਟੀ ਬਹੁਤ ਤਗੜੀ ਹੈ, ਪਰ ਇਹਨਾਂ ਦੀ ਮਸ਼ੀਨਰੀ ਬਹੁਤ ਤਗੜੀ ਹੈ।
ਹੂੰ
John Deere ਦਾ ਤਾਂ ਆਹ ਫਰਕ ਹੈ John Deere ਦਾ।
ਹੂੰ
ਸਬਸਿਡੀ ਹੋਰ ਮਿਲ ਗਈ
ਹੋਰ ਤੇਲ ਸਬਸਿਡੀ ਹੋਈ ਤੇਲ ਵਾਲੀ ਕਿੱਥੇ ਬਾਈ ਗੱਲ।
ਨਹੀਂ, ਉਹ ਰਹਿਣ ਬਾਈ ਹੁੰਦਾ ਫਿਰ ਮੈਂ ਕਰ ਦੇਣਾ ਤਾਂ।
ਫਿਰ।
ਹਾਂ ਬਾਈ, ਹੈ ਨਹੀਂ ਇੱਥੇ।
ਇਹਨਾਂ ਦੀ ਟੈਕਨੋਲੋਜੀ ਹੋਰ ਹੈ, ਹੋਰ ਦਾ ਹੋਰ ਹੋਰ ਰਾਡ ਪਾਈ ਜਾਂਦਾ, ਇਹਨਾਂ ਦਾ 0% ਨਹੀਂ ਪਤਾ ਲੱਗਦਾ ਚੱਲੇ ਦਾ
ਹਾਂ, ਨਹੀਂ ਲੱਗਦਾ ਚੱਲੇ ਦਾ ਪਤਾ ਬਣੇ।
ਹੂੰ
ਮੈਂ ਕਹਿੰਦਾ ਵੀ ਗੱਡੀ ਚਲਾਉਣੀ ਰੂਹ ਨਹੀਂ ਕਰਦੀ ਹੈਗੀ, ਬਾਕੀ ਚਲੋ ਆਪਣੀ ਆਪਣੀ ਪਸੰਦ ਸਭ ਦੀ ਆ।
ਹਾਂ
ਚੱਲੀਏ ਪ੍ਰਧਾਨ, ਫਿਰ ਆਪਣਾ ਨਿਬੜ ਗਿਆ।
ਹਾਂ, ਚਲਾਇਆ ਪਹਿਲਾਂ ਜੀਟਰ ਵੀ ਹੈ, ਜੀਟਰ ਵੀ ਨਹੀਂ ਅਸੀਂ ਕਹਿ ਸਕਦੇ ਵੀ ਆਏ ਆ, ਪਰ ਜੀਟਰ ਦੀ ਮੈਂ ਢਾਹ ਭੰਨ ਨਾਲ ਦੀ ਨਾਲ ਉੱਥੇ ਹੀ ਕਰ ਦਿੰਦਾ ਤਾ ਘਰੇ।
ਫਰਕ
ਪਰ ਆਏ ਆ ਪ੍ਰਧਾਨ, ਗਾਹਾਂ ਗਾਹਾਂ ਜਿਹੜੀ ਚੀਜ਼ ਹੱਥ ਆ ਜਾਂਦੀ ਫਿਰ ਹੱਥ ਲੱਗ ਜਾਂਦੀ ਹੈ।
ਹਾਂ, ਹੁਣ ਜਾਣੀ ਮੇਰੇ ਹੱਥ ਲੱਗ ਗਿਆ, ਚਲੋ ਇਹ। ਹਾਂ
ਹਾਂ, ਸੌਖਾ ਲੱਗ
ਯਾਰ ਪਹਿਲਾਂ ਪਹਿਲਾਂ ਤਾਂ ਹਰੇਕ ਚੀਜ਼ ਦਿੱਕਤ ਹੁੰਦੀ ਹੈ ਸਮਝਣ ਨੂੰ, ਬੰਦਾ ਸਮਝ ਜਾਂਦਾ ਫੇਰ ਤਾਂ ਚੱਲੀ ਜਾਂਦਾ ਕੰਮ।
ਫੇ ਹੱਥ ਪੈ ਗਿਆ।
ਹੋਰ ਕੀ।
ਆਪਣੇ ਕੱਪੜੇ।
ਕੱਪੜੇ ਇਹਨਾਂ ਨੇ ਦਿੱਤੇ ਹੁਣੀ ਦਿੱਤਾ ਮੈਨੂੰ ਇਹਨਾਂ ਨੇ।
ਨਾ ਨਾ, ਤੈਨੂੰ ਤੂੰ ਲੈ ਕੇ ਆਇਆ ਤਾਂ ਕਿਤੇ ਆਸੇ ਪਾਸੇ ਰੱਖ ਕੇ ਨਾ ਭੁੱਲ ਜੀਂ।
ਮੈਂ ਕਿੱਥੇ ਲੈ ਕੇ ਆਇਆ? ਕੋਈ ਨਹੀਂ ਲੈ ਕੇ।
ਲੈ ਕੇ ਨਹੀਂ ਆਇਆ?
ਨਾ।
ਕਿਤੇ ਘਰ ਕਲੇਸ਼ ਹੋ ਜਵੇ ਬਾਈ, ਲੈ ਕੇ ਨਹੀਂ ਆਇਆ।
ਉਹ ਮਾਰ ਤੂੰ ਉਧਰ ਪੰਪ ਪੰਪ ਕਰਾ ਕੇ ਹਵਾ ਮਾਰੋ ਦੋ ਬੰਦਿਆਂ ਵਾਂਗ।
ਉਹ ਨਹੀਂ ਬਾਈ, ਰੋਟੀ ਖਾਣੇ ਆ, ਖਾ ਲੈਣ ਦੇ।
ਕਈ ਨਹੀਂ, ਖੜ ਜਾਓ 5 ਮਿੰਟ। ਮਿੱਟੀ ਤਾਂ ਮੈਂ ਪ੍ਰਧਾਨ ਵੈਸੇ ਮਿੱਟੀ ਤਾਂ ਕਿਆ ਉੜਨੀ ਹੈ, ਪਾਣੀ ਮਾਰ ਲਿਓ ਘਰ ਜਾ ਕੇ ਮਾੜਾ ਜਿਹਾ।
ਕਾਹਤੇ ਨਹੀਂ ਉੜਿਆ?
ਨਹੀਂ, ਹੁਣ ਇਹਨੂੰ ਮੈਂ ਪੁੱਛਣਾ ਬਾਈ ਨੂੰ।
ਨਾ ਬਾਈ, ਧੋਣਾ ਨਹੀਂ ਹੈਗਾ।
ਨਹੀਂ, ਮੈਂ ਬਾਈ ਨੂੰ ਪੁੱਛਣਾ ਵੀ ਧੋਤੇ ਤੇ ਤਾਂ ਨਹੀਂ ਹੋ ਗਿਆ ਇਹ ਉਦੋਂ?
ਹੂੰ।
ਕਹਿੰਦਾ ਤਾਰ ਅਰਥ ਕਰ ਗਈ ਕਿਤੇ।
ਲੱਭ ਗਿਆ ਤਾਂ ਫਿਰ?
ਹਾਂ, ਲੱਭ ਗਿਆ। ਜੇ ਹਰਵਿੰਦਰ ਕੋਲ ਜਾਂਦੇ ਫਿਰ ਵੀ ਲੱਭਣਾ ਨਹੀਂ ਤਾਂ ਬਾਈ ਇਹਨੇ ਲੱਭ ਲੈਣਾ ਸੀ, ਸਾਨੂੰ ਪਤਾ ਕਿ
ਇਹਨਾਂ ਨੂੰ ਭੇਤ ਹੈ।
ਨਾਲ ਆਖਰੀ ਬਣਾ।
ਲਓ ਜੀ ਬਾਈ, ਚੱਕ ਲੈ ਪੰਪ।
ਸਾਥ ਉੱਚੀ ਜਾ ਕਰਦਾ।
ਹੋਰ ਕਿਆ ਆ ਗਿਆ? ਜਾਨਵਰ ਆ ਗਿਆ।
ਨਾ ਤੁਸੀਂ ਸਭ ਲੋਕ ਕੰਮ ਲਾ ਦੇਣੇ। ਹਾਂ।
ਕਾ ਲੋਕ ਕੰਮ ਲਾ ਰਹੇ ਨੇ। ਉਹ ਜਾਨਵਰ ਆ ਗਿਆ ਪੂਰੀ। ਇਹ ਤਾਂ ਮਹਿਕਲ ਚ ਵੀ ਹੈਗਾ ਜਾਨਵਰ।
ਮੈਂ ਕਹਿੰਦਾ ਕਿਤੇ ਦਿਖਦਾ ਹੈ ਹੈਗਾ ਮਾੜਾ ਮੋਟਾ ਕਿਤੇ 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 ਜੇ ਆ।
ਹੈਂ? ਲੈ
ਯਾਰ ਐਤਕੀ ਪਤਾ ਨਹੀਂ ਸਾਲਾ ਅਸਰ ਹੀ ਨਹੀਂ ਕਰਿਆ ਨਾ ਦਵਾਈ ਨੇ।
ਆ ਖੰਡੀ ਹੈਗੀ ਯਾਰ, ਦਿਖਦੀ ਐ।
ਆ ਹੈਗੀ ਆ ਇਹਦਾ, ਠੰਡੀ ਨਹੀਂ ਹੈਗੀ ਇਹ।
ਗੁੱਲੀ ਡੰਡਾ ਨਹੀਂ ਹੈਗਾ ਇੱਕ ਵੀ।
ਗੁੱਲੀ ਡੰਡਾ ਨਹੀਂ ਹੈਗਾ, ਊਂ ਮਤਲਬ ਦੇਖਿਆ ਮੈਂ।
ਹੂੰ।
ਇਹ ਹੈ ਗੁੱਲੀ ਡੰਡਾ ਖਾਤਰ ਆ ਦਵਾਈ।
ਇਹ ਨਹੀਂ।
ਉਹ ਪੂਰੀ ਅਸੀਂ 240 ਥੋੜੋ ਆ, ਇਹ ਤਾਂ ਤਾਕਤ ਦੀ ਦਵਾਈ ਸਪਰੇਅ ਕਰਨ ਲੱਗੇ ਆ।
ਅੱਛਾ, ਹੁਣ ਤਾਂ ਪਤਾ ਨਹੀਂ ਆਹ ਝੋਟਾ
ਹਾਂ, ਛੋਟਾ ਤਾਂ ਉਰੇ ਰੋਜ਼ ਲੰਘਦਾ।
ਇਹ ਵੀ ਰਾਹ ਉਰੇ ਤੇ ਭੈਣੀ ਦਾ।
ਸਾਲਾ ਆਏ ਨਹੀਂ, 3 ਦਿਨ ਹੋ ਗਏ ਮੈਨੂੰ ਦੇਖਦੇ ਨੂੰ, ਆਏ ਨਹੀਂ ਸਾਲਾ, ਜਿੱਦਾਂ ਲੋੜ ਹੁੰਦੀ ਆਉਂਦਾ ਹੀ ਨਹੀਂ।
ਰਾਤ ਉੱਥੇ ਬੈਠਾ ਅੱਗੇ ਸਾਡੇ ਗੇਟ ਮੂਹਰੇ।
ਰਾਤ
ਹਾਂ, ਆਇਆ ਵੇ ਰਾਤ ਦਾ ਤਾਜ਼ਾ, ਪਰੇ ਪੈੜਾ ਪਈਆਂ ਮੀਆਂ। ਉਹ ਬਾਈ ਤੁਸੀਂ ਕੋਲ ਕੁੱਟਦੇ ਮਾਰਦੇ ਤਾਂ ਨਹੀਂ ਜਾਂਦਾ ਪਰੇ।
ਦਿਖਦੇ ਹੀ ਨਹੀਂ ਹੈਗਾ ਉਧਰ ਸਾਲਾ।
ਹਾਂ,
ਉਧਰ ਮੈਂ ਸਾਰੇ ਲੱਭ ਕੇ ਗਿਆ ਤੇ ਵੀ ਕਿੱਥੇ ਲੱਭਿਆ, ਆਹ ਰਾਤ ਦਾ ਆਇਆ ਵਾ ਤਾਜ਼ਾ ਆ, ਤਾਜ਼ਾ ਆਇਆ ਵਾ।
ਤਾਜ਼ਾ ਆਇਆ ਪਿਆ।
ਮਾਰੀ ਸਲਫ ਪੂਰੀ।
ਆ ਬਿਨਾਂ ਨੰਬਰ ਵਾਲਾ ਪੰਪ ਆ ਪੂਰੀ, ਕਿਆ ਚੱਕਰ ਹੈ? ਉਹ ਸੁੱਚ ਰੱਬ ਦੇ ਵਿੱਚ ਨੂੰ, ਸੁੱਚ ਕਰਦੇ ਵਿੱਚ ਨੂੰ, ਸੁੱਚ।
ਰੇਤ ਵਧਾ ਮਾੜੀ ਜੀ।
ਸੱਚ ਕਰਦੇ ਵਿੱਚ ਨੂੰ।
ਅੱਛਾ ਹਾਂ, ਰੇਤ ਵਧਾ ਦੇ ਹੱਥ ਨਾਲ। ਹੱਥ ਵਾਲੀ ਕਿੱਥੇ ਆ?
ਲੈ ਵਧਾ।
ਹੋ ਗਿਆ। ਬੰਦ ਕਾਹਨੂੰ ਕਰਦੇ ਹੁੰਦੇ ਇਹਨੂੰ, ਚੱਲੀ ਜਾਣ ਦੇ ਕਰ।
ਉਹ ਤੇਲ ਜ਼ਿਆਦਾ ਏ, ਡੁੱਲ ਜੂਗਾ।
ਤੇਲ ਤਾਂ ਪਾਇਆ ਹੀ ਤੁਸੀਂ।
ਹੈਂ, ਤੇਲ ਚੱਲਿਆ ਤਾਂ ਮੈਂ ਲੈਣਾ ਕੰਮ ਸ਼ੁਰੂ ਕਰਾਇਆ ਏ।
ਅੱਛਾ।
ਤੇਲ ਮੋਟਰਸਾਈਕਲ ਵਾਲੇ ਪਾਰੀ ਥੋੜੇ ਕੱਢ ਕੇ।
ਨਾ ਨਾ, ਕਹਿੰਦੇ ਇੰਜਣ ਹੋ ਜਾਣਾ ਇਹਦਾ।
ਹਾਂ, ਮਗਲੈਲ ਲਈਏ, ਲਿਆਉਂਦੇ ਲਿਆ।
ਹਾਂ, ਮਗਰੈਲ ਪਵਾ ਕੇ ਇੰਜਣ ਖਰਾਬ ਹੋ ਜਾਣਾ ਇਹਦਾ।
ਲੈ ਭਾਈ ਪੂਰੀ ਆਏ ਆ ਹੁਣ ਤੇ ਟਾਈਮ ਹੈਗਾ ਤਾਂ, ਹੈਗਾ ਤਾਂ ਧੁੱਪ ਹੈਗੀ ਤੀ।
ਹੈਗਾ। ਹੁਣ ਆਇਆ ਵੀ ਹੁਣ ਮੌਸਮ ਖੜਾ, ਹਵਾ ਵੀ ਖੜੀ ਹੈ, ਨਹੀਂ ਤਾਂ ਬਹੁਤ ਸਾਲਾ ਸਿਆਪਾ ਬਾਈ।
ਦਿਨ ਮਾ ਬਾਈ ਨਹੀਂ ਔਖਾ ਹੋ ਜਾਂਦਾ ਏ।
ਹਵਾ ਬਹੁਤ ਚੱਲਦੀ ਜਿਹੜਾ ਹੁਣ ਕੱਖ ਕੰਡਾ ਲਾ ਗਿਆ ਇਹਨੂੰ ਜਲ ਉਹ ਹੁਣ ਹੁੰਦਾ ਮਾਰ ਬਹੁਤ ਪੈਂਦੀ ਆ ਕੱਖ ਕੰਡੇ ਨੂੰ।
ਹੁਣ ਸਾਡਾ ਟਾਈਮ। ਨਹੀਂ, ਹੁਣ ਠੀਕ ਆ ਸਿਸਟਮ।
ਹੁਣ ਠੀਕ ਆ।
ਉਹ ਨਾਲੇ ਕਹਿੰਦੇ ਧੁੱਪ 'ਚ ਹੋਣੀ ਚਾਹੀਦੀ ਹੈ,
ਧੁੱਪੇ ਆ ਹੁਣ ਆ ਕੇ ਛਾਵਾਂ।
ਕੰਮ ਹੋਣਾ ਚਾਹੀਦਾ। ਦੇ ਤਾਂ ਪੂਰੀ ਠੀਕ ਹੈ ਕੰਮ, ਇੱਕ ਨਹੀਂ ਹੁੰਦੀ ਹੈ ਤੇ ਜ਼ਿਆਦਾ ਨੇੜੇ ਗਿਰੀਏ ਫਿਰ ਜਗ੍ਹਾ ਰਹਿੰਦੀ ਹੈ, ਉੱਚਾ ਹੀ ਰੱਖਣਾ ਪੈਂਦਾ ਏ।
ਠੀਕ ਹੈ। ਹਾਂ ਹਾਂ। ਹੂੰ।
ਧਰਤੀ ਬਸ ਸਿੱਧਾ ਮਾਰੇ ਤਾਂ ਨਹੀਂ ਫਾਇਦਾ।
ਉਹ ਨਹੀਂ, ਮੈਂ ਕਿਹਾ ਜ਼ਿਆਦਾ ਪ੍ਰੈਸ਼ਰ ਨਾ ਉਹ ਕਰੇ ਵੀ ਹਿਸਾਬ ਜਿੱਦਾਂ ਪ੍ਰੈਸ਼ਰ।
ਹਾਂ, ਹੁਣ ਠੀਕ ਆ।
ਹੁਣ ਠੀਕ ਆ।
ਬਾਈ ਹੈ ਘੋਲੇ ਆ, ਟਾਈਮ ਕੁਛ ਨਹੀਂ ਲੱਗਦਾ ਹੈਗਾ। ਪੰਪ ਚੱਲ ਪਵੇ ਖੇਤ ਮਾ ਕਿ ਨਹੀਂ?
ਘੋਲਾ ਯਾਰ ਆਟਾ ਕੁਛ ਨਹੀਂ ਲੱਗਦਾ। ਤੁਹਾਡੇ ਤਾਂ ਜੱਠਾ ਦੂਰ ਆ, ਨਹੀਂ ਤਾਂ ਕੱਲਾ ਬੰਦਾ ਆਰਾਮ ਨਾਲ ਕਰੀ ਜਾਂਦਾ।
ਹੂੰ।
ਮੋਟਰ 'ਤੇ ਕਰਨੀ ਆ ਮੈਂ।
ਹਾਂ, ਪਤਾ ਵੀ ਨੀ ਲੱਗਣ ਦੇਣਾ।
ਪਤਾ ਵੀ ਨੀ ਲੱਗਣ ਦੇਣਾ ਵੀ ਕਦ ਕਰਕੇ ਆ ਗਿਆ।
ਪੂਰੀ ਤੂੰ 58% ਵਾਲੀ ਕਾਹਦੇ ਕਹਿੰਦਾ ਤਾ?
ਇਹਦੇ 'ਚ ਅਸਰ ਜ਼ਿਆਦਾ ਹੁੰਦਾ।
ਹਾਂ।
ਜਿਹੜੀਆਂ ਦੂਈਆਂ ਹੁੰਦੀਆਂ, ਉਹਦੇ ਇੱਕ ਵਾਲਾ ਕੱਖ ਇਕੱਠਾ ਜਿਹਾ ਹੋ ਜਾਂਦਾ, ਮੁੜ ਕੇ ਫੇਰ ਹਰਾ ਹੋ ਜਾਂਦਾ।
ਹਾਂ। ਉਹਦਾ ਫਾਇਦਾ ਨਹੀਂ ਹੈ।
ਉਹਦਾ ਨਹੀਂ ਫਾਇਦਾ।
ਲੈ, ਹੁਣ ਆਏ ਦੇ ਤਾਂ ਵੀ ਠੀਕ ਹੈ ਬੰਦ, ਠੀਕ ਹੈ। ਜਿੰਨੇ ਬੰਦੇ ਜ਼ਿਆਦਾ ਹੋਵੇ ਫੇਰ ਛੇਤੀ ਨਿਬੜਦਾ ਹੈ, ਫੇਰ ਫਾਂਟ ਨਾਲ ਫਾਂਟ।
ਹਾਂ, ਉਹ ਇਹਦਾ ਵਿਹਲਾ ਵਹਿਮ ਆ।
ਹਾਂ।
ਇਹ ਤੇਰਾ ਹੱਥ ਟੇਕ ਗਿਆ ਨਾ, ਗੁੱਲੀ ਡੰਡਾ ਰਹਿੰਦਾ ਹੀ ਨਹੀਂ।
ਹਾਂ,
ਹੋਰ ਕੀ, ਇਹ ਤਾਂ ਕਹਿਣੀ ਦੀਆਂ ਗੱਲਾਂ।
ਇਹ ਵੀ ਚੱਕਰ ਹੈ।
ਮੈਨੂੰ ਕਿੰਨੇ ਸਾਲ ਹੋ ਗਏ ਕਰਦੇ ਆ, 2 ਸਾਲ ਤੋਂ ਲੱਗਿਆ ਮੈਂ ਕਰਾਉਣ।
ਹਾਂ।
ਕਹਿੰਦੇ ਉਹ ਵੀ ਚੱਲ ਪੰਪ ਖਰਾਬ ਹੋ ਗਿਆ ਤਾਂ ਪੰਪ ਵੀ ਸਰਵਾ ਲਿਆਂਦਾ ਹੁਣ। ਹੁਣ ਟੈਨਸ਼ਨ ਨਹੀਂ। ਨਹੀਂ ਪਹਿਲਾਂ ਮੈਂ ਆਪੇ ਕਰਦਾ ਤਾਂ।
ਹੂੰ।
ਅੱਜ ਅਸੀਂ ਸੁੱਕੇ ਵਾਲੀ ਲੱਗੇ ਆ, 2 ਸਾਲ ਹੀ ਹੋ ਗਏ।
ਹਾਂ,
ਵੀ ਤਾਂ ਲੱਗਿਆ ਕਰਾਉਣ, ਨਹੀਂ ਤਾਂ ਮੈਂ ਆਪੇ ਕਰ ਦਿੰਦਾ ਤਾਂ।
ਇਹ ਤਾਂ ਹੈ। ਚੱਲਦਾ ਕੰਮ ਮਾਰੋ ਮਾਰ ਬਾਈ। ਪੂਰੇ ਕਿੰਨੀ ਕੁ ਛੇਤੀ ਕੰਮ ਲਾ ਜਾਂਦੀ ਇਹ?
ਹੈ, ਇਹ ਤਾਂ 2-3 ਘੰਟੇ ਚ ਇਕੱਠੀ ਹੋ ਜਾਂਦੀ ਆ।
ਸੌਖਾ ਜਿਹਾ ਜਿਹੜਾ ਹੋਇਆ ਪਿਆ। ਹਾਂ, ਸਾਡੇ ਮਸ਼ੀਨ ਵੀ ਹੈਗੀ, ਪੱਟਣ ਵੀ ਲੱਗ ਜਾਂਦੇ ਸੀ।
ਆ ਦੂਆ ਕੰਮ ਵੀ ਲੱਗ ਜਾਂਦੇ ਆ।
ਹਾਂ, ਪੱਟ ਪੱਟ ਕੇ ਬਾਹਰ ਰੱਖ ਦੇਣੀ ਅਸੀਂ, ਜੇ ਹੁਣ ਵੀ ਚਾਵਲ ਗਈ।
ਆਪਾਂ ਨੂੰ ਨਹੀਂ ਲੱਗਦੇ, ਉਹਨੂੰ ਪੁੱਛ ਕੇ ਦੇਖ ਲੈ, ਐਨ ਫਾੜ ਸਿੱਧੀ ਨਹੀਂ ਆਉਂਦਾ ਉਹ।
ਹਾਂ, ਆਪਾਂ ਨੂੰ ਕਦ ਨਹੀਂ ਕਹੋ।
ਹਾਂ, ਆਪਾਂ ਨੂੰ ਨਹੀਂ ਇੰਨਾ ਲੱਗਦਾ, ਆਪਾਂ ਦੂਰ ਤੇ ਲੱਗਦਾ ਵੀ ਗੱਭੇ ਛੱਡੀ ਜਾਂਦਾ, ਛੱਡਦਾ ਨਹੀਂ ਹੈਗਾ।
ਪੂਰੇ ਵਾਲੇ ਝੋਟਾ ਫੇਰ ਲੰਘਿਆ ਪਿਆ ਨਾ ਤਾਜ਼ਾ।
ਹਾਂ, ਇਹ ਹੌਲੀ ਪ੍ਰੈਸ਼ਰ ਕਰਕੇ ਨਾ ਆਏ ਘੁੰਮ ਜੀ ਇਹਦੇ।
ਨਾ ਪੂਰੀ ਇਹ ਅਸਰ ਕਰ ਜਾਂਦੀ ਹੈ।
ਹਾਂ,
ਨਾ ਭਾਈ, ਬੰਦਾ ਪੂਰਾ ਕਾਰੀਗਰ ਹੈ।
ਮੁਸਕ ਦੇ ਲਾ ਉਰੇ ਤੱਕ ਮਾਰਾ, ਇਹ 240 ਦਾ ਮੁਸਕ ਬਹੁਤ ਆ।
ਹਲੇ ਪੂਰੀ ਡੈਰੀ ਤੱਕ ਕਹਿੰਦਾ ਤਾਂ ਵੀ ਸਮੈਲ ਆਉਂਦੀ ਹੈ।
ਇਹ ਤਾਂ ਉਹਦੇ ਵਰਗੀ ਹੁੰਦੀ ਸਾਲੇ, ਗੁੜ ਵਰਗੀ।
ਹਾਂ,
ਗੁੜ ਵਰਗੀ ਹੁੰਦੀ ਆ ਇਹ। ਬਰਸੀਨ ਬਹੁਤ ਸੋਹਣੀ ਆ ਬਿੰਦਰ ਦੀ।
ਹਾਂ,
ਇਹ ਵੱਢਣੇ ਨੂੰ ਜੀ ਕਰਦਾ ਪੂਰਾ।
ਕੰਮ ਦਾ
ਦਾਤੀ ਚੱਕ ਕੇ ਲੈ ਗਿਆ ਇਹਦਾ ਉੱਧਰ।
ਕੰਮ ਦੀ ਹੈ।
ਬਰਸੀਨ ਵਧੀਆ, ਸਵਾਦ ਆਉਂਦਾ ਸੀ ਜਿਹਨੂੰ ਵੱਢਣੇ ਚ।
ਪੂਰੀ ਇਹ ਥੋੜੀ ਪਹਿਲਾਂ ਬੀਜ ਹੋਈ ਵੀ ਤਾਂ ਹੀ ਵਧੀਆ।
ਆ ਦੇਖੀ ਲੰਘਿਆ ਉਹਦੇ ਬਾਈਪਾਸ ਬਣਾਇਆ ਵਾ ਉਹਨੇ।
ਮੈਂ ਕਹਿੰਦਾ ਝੋਟਾ ਵਿੱਚ ਨੂੰ ਲੰਘਿਆ ਵਾ। ਹਾਂ, ਆਹ ਠੀਕ ਆ ਭਾਈ, ਲਾਗ ਲਾਗ ਸੈੱਟ ਪੂਰੀ। ਕੋਈ ਟਾਈਮ ਲੱਗਣਾ ਉਰੇ ਸਾਡੇ ਤੀਆ ਪੰਪ ਹੈ।
ਚਾਰ ਕੁ ਪੰਪ ਲੱਗਦੇ ਹੱਦ ਇਹ ਬੜੇ ਲਾਉਣੇ ਨੂੰ ਪੰਜ ਲਾ ਲਾ, ਫਸਲੇ ਚਾਰ ਲੱਗਦੇ ਆ ਕਿੱਲੇ 'ਚ।
ਹਾਂ, ਹੂੰ। ਹਾਂ,
ਹਾਂ
ਇੱਕ ਕਿਆਰਾ ਨਿਕਲ ਗਿਆ।
ਹਾਂ, ਹੁਣ ਇਹਨਾਂ ਖੂਹ ਤੇ ਕਰੇ ਜਾਣਾ ਬਸ।
ਹਾਂ,
ਲੱਗ ਗਿਆ ਭੱਜਣ ਉਹਦੇ ਰਾੜ ਜਾ ਪਾਉਣ।
ਆਹੋ, ਫਾਂਟ ਜਾਉਂਗੀ ਨਹੀਂ ਸਿਰੇ।
ਹੌਲੀ ਹੌਲੀ ਜਾਣੀ ਪੈਣੀ।
ਹਾਂ, ਪੂਰੀ ਹੇਠਾਂ ਤੱਕ ਗਿਰਦਾ ਵੀ ਹੋਊਗਾ ਯਾਰ।
ਲੈ ਇਹਦਾ ਨਲਾਉਂਦਾ ਥੱਲੇ ਤੱਕ।
ਹਾਂ
ਹਾਂ, ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਕੱਟ ਵਾਲੀ ਨਿਊਜ਼ ਹੈਗੀ, ਦੇਖ ਲੈ। ਨਹੀਂ ਮੇਰੇ ਕੋਲ ਪਈ ਆ ਉਹ ਨਾਟ ਵਾਲੀ, ਉਹਦੇ ਨਾਲ ਟਾਈਮ ਬਹੁਤ ਲੱਗਦਾ।
ਉਹ ਇਹਦੇ ਨਾਲ
ਉਹਦੇ ਨਾਲ ਸਮਝ ਲੈ ਕਿੱਲੇ ਦੇ 9-10 ਪੰਪ ਉਹਦੇ ਨਾਲ ਲੱਗਦੇ ਲੱਗਦੇ ਆ।
ਇਹ ਠੀਕ ਹੈ ਫਿਰ।
ਇਹ ਠੀਕ ਆ।
ਉਹਦੇ ਨਾਲ ਤੁਰਨਾ ਪੈਂਦਾ ਤੇਜ਼ ਥੋੜਾ ਜਿਹਾ।
ਅਸੀਂ ਝੋਟਾ ਨਹੀਂ ਲੰਘਣ ਦਿੰਦੇ ਇੱਧਰ ਨੂੰ।
ਨਾ ਨਾ, ਜਮੇ ਡਿੰਗੇ ਨਹੀਂ ਹੈਗੇ ਦੇਖ ਲੈ।
ਹਾਂ, ਅਸੀਂ ਨਿਗਾਹ ਰੱਖਦੇ ਆ।
ਮੈਂ ਕਹਿੰਦਾ ਉਹਨੂੰ ਬਾਈਪਾਸ ਲਾਇਆ ਵੀ ਡੌਲੇ ਡੌਲ ਹੁਣ।
ਲੋਕੇਸ਼ਨ ਲਾਈ ਵੀ ਉਹਦੀ।
ਆ ਦੇਖ ਲੈ।
ਜੀਪੀਐਸ।
ਆ ਮਹਿਕ ਵਾਲੇ ਜਿਹਨੂੰ ਵਿੱਚ ਨੂੰ ਹੋ ਲਿਆ, ਤੇਰੇ ਵਾਲੇ ਦੇ ਉੱਪਰ ਉੱਪਰ ਆਇਆ, ਹਾਂ ਵਿੱਚ ਨੂੰ ਗਿਆ।
ਹਾਂ।
ਦੇਖ ਲੈ।
ਸਮਝਦਾਰ ਜਾਨਵਰ ਆ ਉਹ।
ਪਤਾ ਗੱਲ ਕਿਆ ਏ, ਉਹ ਕਹਿੰਦਾ ਸੜਕ ਪਰ ਵੀ ਖੁਰੀਆਂ ਨਹੀਂ ਲਵਾਈਆਂ ਪਈਆਂ, ਉਹ ਵਿੱਚ ਵਿੱਚ ਨੂੰ ਆਉਂਦਾ ਏ ਕੱਚੇ ਕੱਚੇ।
ਨਹੀਂ, ਹਾਂ, ਇਹ ਵੀ ਗੱਲ ਪੱਕੀ, ਉਹਦੇ ਖੁਰੀਆਂ ਲੱਗਣੇ ਵਾਲੀਆਂ।
ਉਹਦਾ ਖੁਰੀਆਂ ਲਵਾ ਦੋ, ਫੇਰ ਕੰਮ ਲੋਟ ਆ ਜਾਊਗਾ।
ਖੁਰੀਆਂ ਲੱਗਣੇ।
ਉਹ ਅੱਗੇ ਵੀ ਪਹਿਲਾਂ ਤੇ ਉਰੇ ਨੂੰ ਲੰਘਦੇ ਆ ਝੋਟੇ ਪਿੰਡ ਦਾ ਸਾਹਮਣੇ ਤੇ ਆਏ ਆ, ਕੱਚੇ ਤੇ ਉਤਰ ਕੇ ਆਏ ਆ।
ਉਹ ਸੜਕ ਪਰ ਡਰਦਾ ਏ ਕੁੱਤਾ ਮਗਰ ਕੋ ਬੰਦਾ ਘੇਰੂਗਾ, ਖੇਤ ਵਾਂ ਨੂੰ ਟੈਨਸ਼ਨ ਫਰੀ ਏ।
ਨਾਲੇ ਸ਼ਾਰਟ ਕੱਟ ਆ, ਕਹਿੰਦਾ ਜ਼ਰੂਰੀ ਪੈਰ ਥਕਾਉਣੇ, ਉਧਰ ਲੱਤਾਂ ਥੱਕੂਗੀਆਂ, ਇੱਧਰ ਨੂੰ ਬੇਲਣੇ ਮੈਂ ਰੋੜੇ ਹੁੰਦਾ।
ਆਹ ਹਾਂ, ਸੌਖਾ।
ਗੱਲ ਪੱਕੀ ਆ।
ਹੋਰ ਕੀ।
869 ਤੇ 826 ਦਾ ਫਰਕ ਦੇਖ ਲੈ।
ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ।
ਬੀਜ ਬੀਜ ਦਾ ਹੀ। ਉਹ ਥੋੜਾ ਜਿਹਾ ਮੈਂ ਹੋਰਾਂ ਦੇ ਵੀ ਦੇਖਿਆ, ਉਹ ਤਗੜਾ ਬੀਜ।
ਹਾਂ।
ਇਹ ਥੋੜਾ ਜਿਹਾ ਹੁਣ ਉਧਰਲਾ ਖੇਤ ਆ ਸਾਡਾ, ਇੱਕਣਾ ਹੀ ਛੇਪਰ ਮਾਜਾ ਹੁੰਦਾ ਇਹ।
ਹਾਂ, ਇੱਕ ਨਹੀਂ ਮੇਰੇ ਵੀ ਆਹੀ ਕੁਛ 826, 826 ਇੱਕਣਾ,
ਪੂਰੀ ਦੇ ਵੀ ਪਤਾ ਲੱਗਿਆ ਇਹਨੇ ਵੀ 869 ਬੀਜਿਆ ਵਿਆ, 826 ਬੀਜਿਆ ਵਿਆ ਇਹਨੇ।
826 ਐ ਲੱਗਦਾ ਵੀ ਮਾੜਾ ਹਨਾ।
826 ਤਗੜਾ, 869 ਮਾੜਾ।
ਤਕੜਾ ਲੱਗਦਾ ਉਹ ਆਪਣਾ 826,
ਉਹ ਸੱਚ 826 ਆ ਕਹਿ ਗਿਆ, 826 ਤਗੜਾ ਹੀ ਲੱਗਦਾ।
ਹੂੰ
869 ਦੇਖੀ, ਇਹਨੇ ਝਾੜ 826 ਨੂੰ ਛੱਡਣਾ ਪਿੱਛੇ,
ਪਰ ਇਹ 12ਵਾਂ ਚ ਅਮਲ ਦਾ ਇਹ।
ਹੂੰ ਇਹ ਸਾਲਾ ਮੈਂ ਮੱਲ ਦਾ ਦੇਖਿਆ, ਬਹੁਤ ਮੱਲ ਦਾ ਇਹ।
ਬਾਅਦ ਚ ਪਤਾ ਲੱਗਣਾ ਇਹਦਾ।
ਇਹ ਮਤਲਬ ਤੁਈਆਂ ਬਹੁਤ ਨਿਕਲਦੀ ਵਿੱਚ ਤੇ।
ਫਟਾਰਾ ਵੀ ਜ਼ਿਆਦਾ ਕਰਦਾ ਇਹ ਬਾਅਦ ਚ।
ਅੱਜ ਮੈਂ ਇੱਕ ਬੰਦਾ ਹੋਰ ਦੇਖਿਆ ਕਣਕ ਪਰ ਜਿਹੜਾ ਆਪਣੇ ਰੋਟਾਵੇਟਰ ਦੇ ਪਿੱਛੇ ਰੂਲਾ ਪਾਇਆ ਵਾ ਹੁੰਦਾ,
ਹਾਂ, ਉਹ ਫੇਰ ਤੇ
ਉਹ ਫੇਰ ਤਾਂ
ਉਹ ਲੱਗਿਆ ਵਾ ਫੇਰ ਨੇ ਇੰਨੀ ਇੰਨੀ ਕੁ ਪਰ।
ਹਾਂ, ਉਹ ਭੰਨਦੇ ਆ ਇਹ, ਕਹਿੰਦੇ ਕਣਕ ਫੁੱਟੂਗੀ ਤੇ ਤਾਂ ਦੁਬਾਰੇ ਫਟਾਰਾ ਕਰੂਗੀ।
ਅੱਛਾ, ਰੋਲਾ ਫੇਰਦੇ ਆ
ਹਾਂ, ਵੀ ਵਧੇ ਨਾ ਉੱਪਰ ਨੂੰ।
ਨਾ। ਉਹ ਭਾਈ
ਕਹਿੰਦੇ ਜਿੰਨੀ ਟੁੱਟ ਗਈ ਸਾਰੀ 20 20 32 32 ਡੱਕੇ ਨਿਕਲਣੇ ਆ।
ਆਪਣੇ ਆਪਣੇ ਤਜਰਬੇ ਆ ਯਾਰ।
ਹਾਂ,
ਆ ਤਾਂ ਹਾਂ ਪੂਰੀ ਐ ਤਾਂ ਭਰ ਗਿਆ ਰਾ ਦੇ ਮਹਿਕ ਵਾਲਾ ਵੀ ਦਿਨ ਪਰ ਦਿਨ ਭਰਦਾ ਜਾਂਦਾ ਏ ਕਿ ਨਹੀਂ?
ਫਿਰ ਤਾਂ ਆਪਾਂ ਵੀ ਲਿਆਈਏ ਰੂਟਾਵੇਟਰ ਵਾਲਾ, ਪਾ ਲਈਏ ਪਿੱਠ ਨੂੰ। ਕਰ ਗਿਆ। ਯੂਰੀਆ ਜਾਰੀਆ ਪੈਣਾ ਨਾ ਫਿਰ ਭਾਂਦਾ।
ਭਰ ਜਾਣਾ।
ਸਲਫਰ ਤਾਂ ਨਹੀਂ ਪਾਈ ਇਹਨੇ?
ਹਾਲੇ ਮਹਿਕ ਨੇ ਕਰੇ ਪਾਇਆ ਚ ਨਹੀਂ ਪਾਉਣਾ ਹੈ।
ਸਲਫਰ ਪਾਤੀ ਫੇਰ
ਇਹਨੂੰ ਕਹਿੰਦੇ ਆ ਕੱਲ੍ਹ ਨੂੰ ਰੇਹ ਪਾਇਆ ਵਿੱਚ।
ਤੇ ਸਲਫਰ ਕਾਹਦੇ ਨਹੀਂ ਪਾਈ ਇਹਨੇ?
ਪਤਾ ਨਹੀਂ ਸਲਫਰ ਪਹਿਲੇ ਇਹਦੇ ਚ ਪਾਤੀ, ਪਤਾ ਨਹੀਂ ਬੂਸਟਰ ਪਾ।
ਪਾਤੀ ਪਾਤੀ
ਪਾਈ ਆ ਮੈਨੂੰ ਲੱਗਦਾ ਉਹਨੇ
ਹਾਂ,
ਪਾਤੀ, ਮੈਂ ਲਿਆ
ਪਾਈ ਆ, ਮੈਨੂੰ ਪੁੱਛਦਾ ਤਾਂ।
ਬੂਸਟਰ ਰਹਿ ਗਿਆ ਨਾ,
ਹਾਂ
ਮੈਂ ਲਿਆ ਕੇ ਦਿੱਤੀ ਤੀ, ਪਾਤੀ ਨਹੀਂ।
ਬੂਸਟਰ ਰਹਿ ਗਿਆ।
ਇਹ ਨਾ।
ਉਹਨੇ ਜਿੰਕ ਵੀ ਪਾਤੀ, ਤੂੰ ਸਲਫਰ ਦੀ ਗੱਲ ਕਰਦਾ।
ਆਹ ਕਹਿੰਦਾ ਰਿਹਾ ਪੂਰੀ ਤੂੰ 58%।
ਹੂੰ
ਕਿਆ ਹਾਲ ਆ ਮਧੂ?
ਮਧੂ ਕਿਆ ਵੱਢੂਗਾ, ਤੂੰ ਕਿਆ ਕਰੂਗਾ?
ਬੰਦਾ ਬੜਾ ਸਾਊ ਯਾਰ ਇਹ।
ਹਾਂ, ਹਿੰਮਤ,
ਹਾਂ, ਬੰਦਾ ਸਾਊ ਇਹ ਗੱਲ ਨਹੀਂ।
ਹਿੰਮਤ ਬਹੁਤ ਆ ਵਿਚਾਰੇ ਦਾ।
ਹਾਂ, ਦਿਹਾੜੀ ਪਾ ਇਮਾਨਦਾਰੀ ਕੇ ਕੰਮ ਕਰਦਾ ਜ਼ਿਲ੍ਹਾ।
ਇਮਾਨਦਾਰੀ ਨਾਲ, ਇਮਾਨਦਾਰੀ ਨਾਲ ਬਾਈ, ਮੈਂ ਕਰਮਜੀਤ ਦੇ ਲੱਗਿਆ ਵਾ ਦੇਖਿਆ ਇਹ।
ਫਿਰ ਉਹ ਨਹੀਂ, ਇਹਦਾ ਹੈ,
ਹਾਂ
ਨਹੀਂ ਸਰਬਜੀਤ, ਕਰਮਜੀਤ ਦੇ ਲੱਗਿਆ ਵਾ ਦੇਖਿਆ 2 ਕਿੱਲਿਆਂ 'ਚ।
ਇਹਦਾ ਹੈ ਨਹੀਂ।
ਹਾਂ,
ਮੈਂ 12 ਵਜੇ ਵੀ ਆਇਆ, 11 ਵਜੇ ਵੀ, 1 ਵਜੇ ਵੀ ਆਇਆ, 2 ਵਜੇ ਵੀ ਆਇਆ।
ਬੈਠਿਆ ਨਹੀਂ
ਮੈਂ ਕਹਿੰਦਾ ਜਿੰਨੇ ਵੀ ਘੰਟੇ ਘੰਟੇ ਬਾਅਦ ਮੈਂ ਮੁੜ ਕੇ ਇਹਨੂੰ ਦੇਖਦਾ ਤੇ ਵਿਚਾਰਾ ਜੜਾ ਸਾਫ਼ ਕਰਦਾ ਹੁੰਦਾ ਸੀ, ਲੱਗਿਆ ਰਹਿੰਦਾ
ਲੱਗਿਆ ਰਹਿੰਦਾ।
ਪੂਰੀ।
ਇਹ, ਬੈਠਦਾ ਨਹੀਂ ਤਾਂ।
60 ml ਕਿਹਾ ਉਹਨਾਂ ਨੇ ਵੀ ਇੱਕ ਪੰਪ ਚ ਪਾਉਣੀ ਹੈ, ਠੀਕ ਆ?
60 ml ਹਾਂ।
ਹਾਂ, ਕਿੰਨੀ ਉਹ ਪੈਂਦੀ?
ਇੰਨੀ ਓ ਪੈਂਦੀ, ਬੜੇ 'ਚ ਇੰਨੀ ਪੈਂਦੀ ਹੈ, ਛੋਟੇ 'ਚ 40 ਪੈਂਦੀ ਹੈ।
ਉਹ ਤੇਲ ਵੀ ਦੇਖ ਲੈ, ਤੇਲ ਲਿਆ ਜਾ ਕੇ, ਆਹ ਪੰਪ ਦਾ ਹੀ ਹੈ।
ਤੇਲ ਲਿਆਉਂਦਾ ਬਸ ਮੈਂ।
ਤੇਲ ਥੋੜਾ।